ਜਿੱਥੇ ਅਸੀਂ Fortis Hospital 'ਚ ਮੌਜੂਦ ਹਾਂ, ਜਿੱਥੇ ਕਿ Rajvir Jawanda ਜਿਨ੍ਹਾਂ ਦੀ ਅ, ਜਿਹੜੀ ਹਾਲਤ ਹੈ ਉਸ ਦੇ ਉੱਪਰ ਲਗਾਤਾਰ ਜਿਹੜੀ ਅ, ਡਾਕਟਰ ਦੀ ਟੀਮ ਲੱਗੀ ਹੋਈ, ਉਹਨਾਂ ਦੀ ਸਿਹਤ ਦੀ ਰਿਕਵਰੀ ਜਿਹੜੀ ਮਾਈਨਰ ਰਿਕਵਰੀ ਜਿਹੜੀ ਹੋਈ ਹੈ, ਤਾਂ ਹੁਣ ਲਗਾਤਾਰ ਅ, ਜੋ ਅਪਡੇਟ ਹੈਗਾ, ਅਸੀਂ ਤੁਹਾਨੂੰ ਪਹਿਲਾਂ ਇੱਕ ਥੋੜੀ ਜਿਹੀ ਪੁਰਾਣੀ ਹਿਸਟਰੀ ਬਾਰੇ ਜ਼ਰੂਰ ਦੱਸ ਦੇਣਾ ਚਾਹੁੰਦੇ ਹਾਂ। ਸਤਾਈ ਤਰੀਕ ਨੂੰ ਅ, ਜਦੋਂ ਇਸੇ Fortis ਦੇ ਵਿੱਚ ਅ, ਲਗਭਗ ਪੌਣੇ ਦੋ ਵਜੇ ਦਾ ਸਮਾਂ ਸੀ, ਤਾਂ ਜਿਹੜੀ ਐਡਮਿਸ਼ਨ ਹੋਈ ਸੀ ਅ, Rajvir Jawanda ਜਿਨ੍ਹਾਂ ਦਾ ਐਕਸੀਡੈਂਟ ਹੋਇਆ ਸੀ, ਇੱਥੇ ਐਡਮਿਸ਼ਨ ਹੋਈ ਸੀ। ਤਾਂ ਉਸ ਤੋਂ ਬਾਅਦ ਅ, ਜਿਹੜੀ ਉਹ ਕੰਡੀਸ਼ਨ ਸੀ, ਜੇਕਰ ਅਸੀਂ ਉਸ ਕੰਡੀਸ਼ਨ ਦੀ ਗੱਲ ਕਰੀਏ ਤਾਂ ਉਸ ਸਮੇਂ ਅ, ਜਿਹੜੀ ਅ, ਹਾਲਾਤ ਸੀ ਉਹ ਅ, ਜੋ ਵੈਂਟੀਲੇਟਰ ਤੇ ਅ, ਜ਼ਿਆਦਾ ਜਿਹੜੇ ਅਸੀਂ ਕਹਿੰਦੇ ਆਕਸੀਜਨ ਦਾ ਜਿਹੜਾ ਲੈਵਲ ਸੀ ਉਹ ਵੀ ਬਹੁਤ ਡਾਊਨ ਸੀ। ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਅ, ਇਸ ਜਗ੍ਹਾ ਤੇ Fortis ਦੇ ਵਿੱਚ ਐਡਮਿਸ਼ਨ ਹੋਈ, ਤਾਂ ਉਸ ਤੋਂ ਬਾਅਦ ਜਿਹੜਾ ਆਕਸੀਜਨ ਦੇ ਲੈਵਲ ਅਤੇ ਬਲੱਡ ਲੈਵਲ ਦੀ ਜਿਹੜੀ ਗੱਲ ਕਹਿੰਦੇ ਅ, ਜੋ ਸਾਹਮਣੇ ਆ- ਅ, ਜੋ ਜਿੰਨੇ ਵੀ ਡਾਕਟਰਸ ਦੇ ਵੱਲੋਂ ਜੋ ਦੱਸਿਆ ਜਾ ਰਿਹਾ ਕਿ ਜਿਹੜੀ ਰਿਕਵਰੀ ਹੈ, ਮਾਈਨਰ ਰਿਕਵਰੀ ਜ਼ਰੂਰ ਹੋਈ ਹੈ, ਪਰ ਹਾਲਾਂਕਿ ਹਾਲੇ ਵੀ ਅੱਜ ਅ, ਚੌਥਾ ਦਿਨ ਜਿਹੜਾ ਕਿ ਹੋ ਚੁੱਕਿਆ, ਤਾਂ ਚੌਥੇ ਦਿਨ ਹਾਲੇ ਵੀ ਜਿਹੜਾ ਵੈਂਟੀਲੇਟਰ ਅ, ਜ਼ਰੂਰ ਬਰਕਰਾਰ ਹੈਗਾ, ਕਿਉਂਕਿ ਜੋ ਅੰਦਰੂਨੀ ਸੱਟਾਂ ਹੈਗੀਆਂ ਨੇ, ਜਿਹੜੀ ਸਪਾਈਨਲ ਦੀ ਅਸੀਂ ਜਾਂ ਇੰਜਰੀ ਨੇ ਜਾਂ ਅਸੀਂ ਹੈੱਡ ਇੰਜਰੀਜ਼ ਦੀ ਗੱਲ ਕਰੀਏ, ਉਸ ਦੀ ਰਿਕਵਰੀ ਤੇ ਹਾਲੇ ਜਿਹੜਾ ਸਮਾਂ ਹੈ ਉਹ ਜ਼ਰੂਰ ਲੱਗਣਾ ਬਾਕੀ ਹੈ। ਬਾਕੀ ਜਿਹੜੀ ਅ, ਅੰਦਰੂਨੀ ਜਿਹੜੀਆਂ ਸੱਟਾਂ ਨੇ, ਅ, ਜਦੋਂ ਸਾਰਾ ਕੁਝ ਰਿਕਵਰ ਜੇਕਰ ਬੋਡੀ ਜਦੋਂ ਕਰਨਾ ਸ਼ੁਰੂ ਕਰੇਗੀ ਤਾਂ ਫਿਰ ਜਿਹੜੀਆਂ ਸਰਜਰੀ ਨੇ ਜਾਂ ਉਹ ਚੀਜ਼ਾਂ ਤੇ ਜ਼ਰੂਰ ਜਿਹੜਾ ਫੋਕਸ ਡਾਕਟਰ ਦੀ ਟੀਮ ਦਾ ਰਹੇਗਾ। ਤਾਂ ਜੋ ਬੁਲੇਟਿਨ ਜਿਹੜਾ ਪਹਿਲੇ ਦਿਨ ਬੁਲੇਟਿਨ ਜਾਰੀ ਹੋਇਆ ਸੀ, ਜਿਸ ਦੇ ਵਿੱਚ ਅ, ਜ਼ਰੂਰ ਸਾਰੀ ਗੱਲਬਾਤ ਦੱਸੀ ਗਈ ਸੀ ਕਿ ਹਾਲੇ ਜਿਹੜੀ ਸਿਹਤ ਹੈ ਉਸ ਦੇ ਉੱਪਰ ਕੁਝ ਜਿਹੜਾ ਵੈਂਟੀਲੇਟਰ ਦੀ ਜੋ ਜਿੰਨੀਆਂ ਗੱਲਾਂ ਦੱਸੀਆਂ ਗਈਆਂ ਸੀ, ਤਾਂ ਹੁਣ ਜੋ ਕੱਲ ਬੁਲੇਟਿਨ ਜਾਰੀ ਹੋਇਆ ਉਨੱਤੀ ਤਰੀਕ ਨੂੰ, ਉਸ ਦੇ ਵਿੱਚ ਅ, ਜ਼ਰੂਰ ਇਹ ਦੱਸਿਆ ਦਿੱਤਾ ਕਿ ਜਿਹੜੀ ਡਾਕਟਰ ਦੀ ਨਿਗਰਾਨੀ ਜਿਹੜੀ ਕਿ ਅ, ਇਸ ਸਮੇਂ ਜ਼ਰੂਰ Rajvir Jawanda high level doctors ਜਿਹੜੇ ਇੱਥੇ ਜਿਹੜੀ ਇੱਕ ਟੀਮ ਦੇ ਨਾਲ ਜਿਹੜੀ ਸਲਾਹ ਕਰਕੇ Rajvir Jawanda ਜਿਹੜਾ ਇਲਾਜ ਹੈਗਾ ਜ਼ਰੂਰ ਚੱਲ ਰਿਹਾ। ਤੇ ਦੂਸਰੇ ਪਾਸੇ ਅਗਰ ਅਸੀਂ ਇੰਡਸਟਰੀ ਦੀ ਗੱਲ ਕਰੀਏ, ਅਸੀਂ ਅ, ਪੂਰੇ ਦੇਸ਼ ਭਰ ਦੀ ਗੱਲ ਕਰੀਏ, ਇੰਟਰਨੈਸ਼ਨਲ ਲੈਵਲ ਤੇ ਗੱਲ ਕਰੀਏ, ਸੋਸ਼ਲ ਮੀਡੀਆ ਦੀ ਗੱਲ ਕਰੀਏ, ਤਾਂ ਲਗਾਤਾਰ ਜਿਹੜਾ ਕਿ ਇਹੀ ਅ, ਕਿਹਾ ਜਾ ਰਿਹਾ ਕਿ ਜਿਹੜੀਆਂ ਦਵਾਵਾਂ ਨੇ ਉਹ ਦਵਾਈ ਨਾਲੋਂ ਵੀ ਕਿਤੇ ਉੱਪਰ ਹੁੰਦੀਆਂ ਨੇ। ਤਾਂ ਉੱਥੇ ਹੀ ਹਰ ਕੋਈ ਅ, ਚਾਹੇ ਉਹ ਜਿੱਥੇ ਬੈਠਾ ਹੈ, ਉਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਕਰ ਰਿਹਾ, ਕਿਉਂਕਿ ਅ, ਜੋ ਅ, ਇਸ ਸਮੇਂ ਦੇ ਹਾਲਾਤ ਨੇ ਉਹਨਾਂ ਅ, ਵਿੱਚ ਜਿਹੜੀ ਜੰਗ ਲੜ ਰਿਹਾ ਹੈ ਅ, Rajvir Jawanda, ਜਿਸ ਤਰ੍ਹਾਂ ਦੀਆਂ ਸੱਟਾਂ ਲੱਗੀਆਂ ਨੇ ਉਸ ਤਰ੍ਹਾਂ ਦੀਆਂ ਸੱਟਾਂ ਦੇ ਵਿੱਚ ਜਿਵੇਂ ਕਿ ਕੁਝ ਦਿਨ ਅ, ਜੇਕਰ ਪਰਸੋਂ ਦੀ ਗੱਲ ਕਰੀਏ, ਜਿਹੜੇ ਕਲਾਕਾਰ ਭਾਈ ਉਹਨਾਂ ਦੇ ਨਾਲ ਕਹਿੰਦੇ ਵੀ ਜਦੋਂ ਉਹਨਾਂ ਦੀ ਅੱਖ ਦੇ ਵਿੱਚ ਜਿਹੜਾ ਉਹ ਅ, ਪਾਣੀ ਜਿਹੜਾ ਅਸੀਂ ਕਹਿ ਦਿੰਦੇ ਹਾਂ ਹੰਝੂ ਕਹਿੰਦੇ ਮਹਿਸੂਸ ਕੀਤਾ ਗਿਆ, ਤਾਂ ਇਹ ਬੜੇ ਚੰਗੇ ਸੰਕੇਤ ਹੈਗੇ ਨੇ ਕਿ Rajvir Jawanda ਜਿਹੜੀ ਰਿਕਵਰੀ ਹੈ ਉਹ ਸ਼ੁਰੂ ਹੋਈ ਹੈ। ਤਾਂ ਅਸੀਂ ਕਹਾਂਗੇ ਕਿ ਉਹ ਰਿਕਵਰੀ ਲਗਾਤਾਰ ਬਰਕਰਾਰ ਰਹੇ। ਤਾਂ ਤੁਹਾਡੀਆਂ ਦੁਆਵਾਂ ਸਾਡੀਆਂ, ਅਸੀਂ ਡੇਲੀ ਪੋਸਟ ਦੇ ਰਾਹੀਂ ਲਗਾਤਾਰ ਇਸ ਚੀਜ਼ ਨੂੰ ਜ਼ਰੂਰ ਲੋਕਾਂ ਤੱਕ ਜਿਹੜਾ ਕਹਿ ਰਿਹਾ ਕਿ Rajvir Jawanda ਦੇ ਲਈ ਜ਼ਰੂਰ ਅਰਦਾਸ ਬੇਨਤੀ ਕਰੋ, ਕਿਉਂਕਿ ਅੱਜ ਚੌਥਾ ਦਿਨ ਹੈਗਾ ਤੇ ਅੱਜ ਜਦੋਂ ਬੁਲੇਟਿਨ ਜਾਰੀ ਹੁੰਦਾ ਜਿਹੜਾ ਇਹ ਦਿਨ ਦੇ ਵਿੱਚ ਲਗਭਗ ਇੱਕ ਵਾਰ ਜਿਹੜਾ ਆਪਣੀ ਜਿਹੜੀ ਡਾਕਟਰ ਇੱਕ ਰਿਸਰਚ ਹੁੰਦੀ ਹੈ, ਸਾਰੀ ਜਿਹੜੀ ਟੀਮ ਬੈਠ ਕੇ ਇੱਕ ਜਿਹੜਾ ਅਸੀਂ ਕਹਿੰਦੇ ਹੁੰਦੇ ਤੇ ਇੱਕ ਬੁਲੇਟਿਨ ਜਾਰੀ ਕਰਦੇ ਨੇ, ਇੱਕ ਸਾਰਾ ਪਰਫਾਰਮਾ ਜਾਰੀ ਕਰਦੇ ਨੇ ਕਿ ਕੀ ਕੀ ਇਲਾਜ ਦੌਰਾਨ ਕੀ ਕੀ ਰਿਕਵਰੀ ਹੋਈ ਹੈ, ਕੀ ਕੀ ਜਿਹੜੀ ਜ਼ਰੂਰਤਾਂ ਹੈਗੀਆਂ ਨੇ, ਤੇ ਉਹ ਜਿਹੜੀ ਰਿਕਵਰੀ ਹੁੰਦੀ ਹੈ ਉਸ ਨੂੰ ਜ਼ਰੂਰ ਮੀਡੀਆ ਦੇ ਸਾਹਮਣੇ ਰੱਖਦੇ ਨੇ, ਕਿਉਂਕਿ ਹੁਣ ਜਿਹੜਾ ਫੋਕਸ ਹੈ ਉਹ ਬੜੇ ਵੱਡੇ ਪੱਧਰ ਤੇ Rajvir Jawanda ਦੇ ਦੇ ਉੱਪਰ ਹਰ ਇੱਕ ਦੀ ਨਜ਼ਰ ਜਿਹੜੀ ਜ਼ਰੂਰ ਬਣੀ ਹੋਈ ਹੈ। ਤਾਂ Fortis Hospital 'ਚ ਅੱਜ ਚੌਥਾ ਦਿਨ ਹੈਗਾ, ਜਿੱਥੇ ਉਹਨਾਂ ਦੇ ਸਾਥੀ ਲਗਾਤਾਰ ਤੜਕ ਸਵੇਰ ਇੱਥੇ ਆਉਣਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਦਾ ਪਰਿਵਾਰ, ਉਹਨਾਂ ਦੀ ਮਾਤਾ ਜਿਹੜੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਦੇ ਜਿਹੜੇ ਪਤਨੀ ਜਿਨ੍ਹਾਂ ਦਾ ਜ਼ਿਕਰ ਕੀਤਾ ਜਾਂਦਾ, ਹਾਲਾਂਕਿ ਮਾਤਾ ਦੀਆਂ ਤਸਵੀਰਾਂ ਤਾਂ ਸਾਹਮਣੇ ਆਈਆਂ, ਮਾਤਾ ਲਗਾਤਾਰ ਕਹਿੰਦੇ ਨੇ ਕਿ ਬਹੁਤ ਜਿਗਰੇ ਦੇ ਨਾਲ ਇੱਥੇ ਅਰਦਾਸਾਂ ਕਰ ਰਹੇ ਨੇ ਤੇ ਸਾਰਿਆਂ ਦੇ ਅੱਗੇ ਵੀ ਸਾਡੀ ਵੀ ਇਹੀ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਬਾਬਾ Rajvir Jawanda ਨੂੰ ਜਲਦੀ ਤੋਂ ਜਲਦੀ ਠੀਕ ਕਰਨ ਅਤੇ ਆਪਣੀ ਜਿਹੜੀ ਮੁੜ ਜ਼ਿੰਦਗੀ ਹੈਗੀ ਹੈ ਉਹ ਜ਼ਰੂਰ ਆਪਣੀ ਜਿਹੜੀ ਕਿ ਸ਼ੁਰੂਆਤ ਕਰਨ। ਸੋ ਜਿਵੇਂ ਹੀ ਕੋਈ ਅਪਡੇਟ ਸਾਡੇ ਤੱਕ ਪਹੁੰਚਦਾ ਤਾਂ ਅਸੀਂ ਡੇਲੀ ਪੋਸਟ ਦੇ ਰਾਹੀਂ ਤੁਹਾਡੇ ਤੱਕ ਅਸੀਂ ਜ਼ਰੂਰ ਪਹੁੰਚਾਵਾਂਗੇ।